ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਮੂਸਾ, ਸਿੱਧੂ Moose wala Sidhu fashion point ਤੇ। ਇੱਥੇ ਬਹੁਤ ਵਧੀਆ ਸੂਟ ਸਸਤੇ ਰੇਟਾਂ ਤੇ ਮਿਲਦੇ ਹਨ ਜੀ। ਚਲੋ ਵੀਡੀਓ ਸ਼ੁਰੂ ਕਰਦੇ ਹਾਂ।
ਲਓ ਭਾਈ, ਆਹ ਗਰਮ ਕੱਪੜਾ ਵਧੀਆ, ਦੋ ਦੋ ਸੌ ਦੇ ਸੂਟ ਹੈ, ਪੰਜ ਮੀਟਰ ਪੂਰਾ, ਬਹੁਤ ਵਧੀਆ ਕੱਪੜਾ। ਲਓ ਭਾਈ, ਸਭ ਤੋਂ ਪਹਿਲਾਂ ਚੈੱਕਦਾਰ ਸੂਟ ਹੈ, ਇਹਦੇ ਚ ਕਲਰ ਜਿੰਨੇ ਮਰਜ਼ੀ ਮਿਲ ਜਾਣਗੇ। ਗਰਮ ਕੱਪੜਾ ਬਹੁਤ ਵਧੀਆ, ਸਰਦੀਆਂ ਵਾਲਾ ਕਲਰ ਬਹੁਤ ਹੈ।
ਰੇਟ ਜੀ ਇਹਦਾ?
ਰੇਟ ਦੋ ਸੌ ਰੁਪਈਆ ਭਾਈ।
ਦੋ ਸੌ।
ਪੂਰਾ ਪੰਜ ਮੀਟਰ, ਕੋਈ ਸਾਢੇ ਚਾਰ ਨਹੀਂ, ਦੋ ਸੌ ਰੁਪਈਆ ਸੂਟ ਦਾ, ਪੰਜ ਮੀਟਰ ਦਾ। ਆ ਦੂਜੇ ਨੰਬਰ ਤੇ ਭਾਈ ਤਿੰਨ ਸੌ ਦਾ ਸੂਟ ਹੈ, ਰੰਗ ਡਿਜ਼ਾਈਨ ਬਥੇਰੇ ਨੇ। ਨਾਲ ਨਾਲ ਸੌਲ ਹੈ।
ਇਹ ਵਿਦ ਸਟਾਲ ਹੈ? ਸ਼ਾਲ ਦਿਖਾ ਦਿਓ ਖੋਲ ਕੇ।
ਆ ਲਓ ਭਾਈ, ਪੂਰਾ ਵਧੀਆ ਸੌਲ ਹੈ ਡਬਲ।
ਆ ਦੇਖੋ ਇਸ ਸ਼ਾਲ।
ਤਿੰਨ ਸੌ ਦਾ ਸੂਟ ਵਿਦ ਸੌਲ।
ਇਹ 'ਚ ਦੂਜਾ ਰੰਗ ਦਿਖਾਇਆ ਜੀ, ਕਿਹੜਾ?
ਦੂਜਾ ਰੰਗ ਭਾਈ ਆਹ ਦੇਖ ਲਓ, ਆਹ ਦੂਜਾ ਰੰਗ ਹੈ। ਆਹ ਭਾਈ ਪੰਜ ਸੌ ਦਾ ਵਧੀਆ ਗਰਮ ਸੂਟ ਹੈ, ਨਾਲ ਇਹਦੇ ਸੌਲ ਆ। ਪਹਿਲਾਂ ਸੂਟ ਦੇਖੋ, ਰੰਗ ਡਿਜ਼ਾਈਨ ਬਥੇਰੇ ਨੇ, ਜਿੰਨੇ ਮਰਜ਼ੀ ਲਓ, ਰੰਗ ਤੁਹਾਨੂੰ ਵੈਰਾਈਟੀਆਂ ਮਿਲ ਜਾਣਗੀਆਂ। ਆਹ ਸੌਲ ਆ ਇਹਦੇ ਨਾਲ, ਪੰਜ ਸੌ ਦਾ ਸੂਟ ਆ ਗਰਮ ਵਧੀਆ। ਸਾਢੇ ਤਿੰਨ ਸੌ ਦਾ ਸੂਟ ਹੈ, ਰੰਗ ਡਿਜ਼ਾਈਨ ਮਿਲ ਜਾਵੇ। ਸਾਢੇ ਤਿੰਨ ਸੌ ਦਾ ਸੂਟ, ਪੰਜ ਸੌ ਦਾ ਵਧੀਆ ਗਰਮ ਸੂਟ ਨੇ ਬਾਈ, ਲਿਜਾ ਸਕਦੇ ਹੋ। ਵਧੀਆ ਵੈਰਾਈਟੀ ਦਾ ਕੱਪੜਾ, ਰੰਗ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਨਾਲ ਸੌਲ ਆ ਇਹਨਾਂ ਦੇ। ਆਹ ਸੌਲ ਆ ਭਾਈ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਤੁਸੀਂ ਲਿਜਾ ਸਕਦੇ ਹੋ। ਆਹ ਪੰਜ ਸੌ ਦੇ ਭਾਈ ਵਧੀਆ ਸੂਟ ਨੇ, ਦੇ ਆ ਭਾਈ ਵਧੀਆ ਸੂਟ। ਆਹ ਕਮੀਜ਼ ਹੈ, ਆਹ ਬਾਟਮ ਆ ਬਾਈ।
ਆ ਬਾਟਮ ਹੈ ਜੀ, ਆ ਸ਼ਰਟ ਆ ਗਈ।
ਇਸੇ ਤਰ੍ਹਾਂ ਰੰਗ ਇਹਦੇ ਨਾਲ ਰੰਗ ਹੋਰ ਮਿਲ ਜਾਣਗੇ ਆ ਸਾਨੂੰ।
ਆ ਵੀ ਬਾਟਮ ਆ, ਆ ਸ਼ਰਟ ਆ।
ਤੇ ਵਧੀਆ ਪਸ਼ਮੀਨੇ ਦੇ ਵਿਦ ਸੌਲ, ਜਿੰਨੇ ਕਹੋਗੇ ਰੰਗ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ।
ਆ ਦੇਖੋ ਜੀ।
ਬਹੁਤ ਵਧੀਆ ਗਰਮ ਕੱਪੜਾ। ਆਹ ਪਸ਼ਮੀਨਾ ਭਾਈ, ਪੂਰਾ ਡਬਲ ਸੌਲ ਆ ਬਾਈ।
ਦੇਖੋ ਜੀ ਬੁਟੀਕ ਪੀਸ, ਇਹਦੀ ਚੁੰਨੀ ਤੇ ਵੀ ਵਰਕ ਹੈ, ਸਲਵਾਰ ਤੇ ਵੀ ਵਰਕ ਹੈ, ਸਲਵਾਰ ਦੇ ਪੌਂਚਿਆਂ ਤੇ। ਖੋਲ ਕੇ ਦਿਖਾਇਓ।
ਆਹ ਲਓ ਜੀ, ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਬਈ।
ਆਹ
ਹਾਂ, ਰੰਗ ਜੀ ਵੀ ਜੀ ਦੇ ਸੂਟ ਨੇ ਭਾਈ, ਬਹੁਤ ਵਧੀਆ, ਉੱਤੇ ਵਧੀਆ ਕਢਾਈ ਵਰਕ ਕੀਤਾ ਹੋਇਆ, ਬਹੁਤ ਵਧੀਆ ਸੂਟ ਨੇ।
ਸ਼ਰਟ ਤੇ ਹੀ ਵਰਕ ਹੈ, ਚੁੰਨੀ ਤੇ ਵਰਕ ਆ, ਬਾਟਮ ਤੇ ਪਹੁੰਚਿਆਂ ਤੇ ਵਰਕ ਹੈ।
ਬਾਟਮ ਤੇ ਪਹੁੰਚਿਆ ਤੇ ਵਰਕ ਹੈ ਵਧੀਆ ਭਾਈ।
ਆ ਦੇਖੋ, ਇਹ 'ਚ ਰੰਗ
ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਜਿੰਨੇ ਚਾਹੀਦੇ ਬਈ। ਆਹ ਦੁਪੱਟਾ ਨਾਲ ਵਧੀਆ ਵਰਕ ਵਾਲਾ।